ਸਿੰਘ ਸਹਿਬਾਨ ਨੇ ਦਾਸ ਦੀ ਜੋ ਸਿਧਾਈ ਕੀਤੀ ਹੈ ਉਹ ਸਿਧਾਈ ਵਾਸਤੇ ਜੋ ਤਨਖਾਹ ਆਈ ਸੀ ਗੁਰਮਤ ਅਨਸਾਰ ਪੂਰੀ ਕਰਨ ਤੋਂ ਬਾਅਦ ਉਸ ਹੁਕਮ ਦੀ ਪੂਰਤੀ ਤੋਂ ਬਾਅਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਹੁਕਮ ਸੀ ਕਿ ਕੜਾ ਪ੍ਰਸ਼ਾਦੀ ਦੇਖ ਕਰਾਉਣਾ ਸ਼੍ਰੀ ਅਕਾਲ ਤਖਸਾਲ ਸਭ ਤੋਂ ਤਨਖਾ ਉਤਣ ਦੀ ਤੇ ਖਿਮਾ ਚਾਤਨਾ ਦੀ ਅਰਦਾਸ ਕਰਉਣਾ ਸਤਿ ਸ੍ਰੀ ਅਕਾਲ ਤਖਸਾਲ ਵੱਲੋਂ ਦਾਸ ਨੂੰ ਜੋ ਪੱਤਰ ਦਿੱਤਾ ਗਿਆ ਹੈ ਜਿਸ ਚ ਪੂਰਨ ਰੂਪ ਚ ਪਿਛਲੀਆਂ ਜੋ ਭੁੱਲਾਂ ਹੋਈਆਂ ਨੇ ਉਹਨਾਂ ਦੀ ਖਿਮਾ ਚਾਤਨਾ ਦਿੱਤੀ ਗਈ ਹੈ ਖੁਸਬ ਤੋਂ ਪਹਿਲਾਂ ਤੇ ਸਤਿਗੁਰਾਂ ਦਾ ਕੋਟਾਣ ਕੋਟ ਸ਼ੁਕਰ ਹੈ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਜਿਨ੍ਹਾਂ ਨੇ ਰਹਿਮਤ ਕੀਤੀ ਹੈ ਬਖਸ਼ਿਸ਼ ਕੀਤੀ ਹੈ ਤੇ ਸਿੰਘ ਸਹਿਬਾਨ ਨੇ ਦਾਸ ਦੀ ਜੋ ਸਦਾਈ ਕੀਤੀ ਹੈ ਉਹ ਸਦਾਈ ਵਾਸਤੇ ਜੋ ਤਨਖਾਹ ਲਈ ਸੀ ਉਹ ਗੁਰਮਤ ਅਨਸਾਰ ਪੂਰੀ ਕਰਨ ਤੋਂ ਬਾਅਦ ਉਸ ਹੁਕਮ ਦੀ ਪੂਰਤੀ ਤੋਂ ਬਾਅਦ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਹੁਕਮ ਸੀ ਕਿ ਕਰਾ ਪ੍ਰਸ਼ਾਦੀ ਦੇਖ ਕਰਾਉਣਾ ਤੇ ਗੋਲਪ ਦੇ ਵਿੱਚ ਮਾਇਆ ਭੇਟ ਕਰਨਾ ਤੇ ਉਪਰੰਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾ ਭੁਗਤਣ ਦੀ ਤੇ ਖਿਮਾ ਯਾਤਨਾ ਦੀ ਅਰਦਾਸ ਕਰਾਉਣਾ ਉਹ ਸਭ ਕੁਝ ਸਤਗੁਰਾਂ ਦੇ ਹੁਕਮ ਦੇ ਅੰਦਰ ਅੱਜ ਪੂਰਾ ਹੋਇਆ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਾਸ ਨੂੰ ਜੋ ਪਹਿਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਜਿਨ੍ਹਾਂ ਨੇ ਅਰਦਾਸ ਕੀਤੀ ਸੀ ਉਹਨਾਂ ਵੱਲੋਂ ਲਿਖਤੀ ਤੌਰ ਤੇ ਤੇ ਫਿਰ ਸਕਤਰ ਸ੍ਰੀ ਅਕਾਲ ਤਖਸੈ ਵੱਲੋਂ ਦਾਸ ਨੂੰ ਜੋ ਪੱਤਰ ਦਿੱਤਾ ਗਿਆ ਹੈ ਜਿਸ ਚ ਪੂਰਨ ਰੂਪ ਚ ਪਿਛਲੀਆਂ ਜੋ ਭੁੱਲਾਂ ਹੋਈਆਂ ਨੇ ਉਹਨਾਂ ਦੇ ਖਿਮਾ ਚਾਤਨਾ ਦਿੱਤੀ ਗਈ ਹੈ ਉਸ ਸੰਬੰਧੀ ਜਿਹੜਾ ਹੈ ਅਰਦਾਸ ਨੂੰ ਪੱਤਰ ਹਾਸਲ ਹੋਇਆ ਔਰ ਸਤਿਗੁਰਾਂ ਦੇ ਹਜ਼ੂਰ ਇਹੀ ਅਰਦਾਸ ਬੇਨਤੀ ਕਰ ਸਤਿਗੁਰੂ ਆਉਣ ਵਾਲੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਗੁਰਮਤਿ ਅਨਸਾਰ ਜ਼ਿੰਦਗੀ ਬਤੀਤ ਕਰਨ ਦਾ ਬਲ ਉੱਦਮ ਸ਼ਕਤੀ ਬਖਸ਼ਿਸ਼ ਕਰਨਾ ਅਸ ਠੀਕ ਹੈ ਜੀ